ਹਾਂਜੀ, ਅੱਜ ਆਪਾਂ ਤੁਹਾਨੂੰ ਲੈ ਚੱਲਦੇ ਹਾਂ 178 ਸਾਲ ਪੁਰਾਣੀ ਯਾਦਗਾਰ ਦੇ ਨਾਲ ਜੋੜਦੇ ਹਾਂ, ਤੁਹਾਨੂੰ ਵਿਖਾਉਂਦੇ ਹਾਂ ਜੀ 178 ਸਾਲ ਪੁਰਾਣੀ ਯਾਦਗਾਰ, ਜਿੱਥੇ ਕਿ ਅੰਗਰੇਜ਼ਾਂ ਤੇ ਸਿੱਖਾਂ ਦੇ ਦਰਮਿਆਨ 28 ਜਨਵਰੀ 1846 ਨੂੰ ਪਹਿਲੀ ਜੰਗ ਹੋਈ ਸੀ। ਇਹ ਆਲੀਵਾਲ ਯਾਦਗਾਰ ਵੱਜਦੀ ਹੈ ਜੀ, ਜਿੱਥੋਂ ਕਿ ਆਪਾਂ ਲੰਘਦੇ ਤਾਂ ਰਹਿੰਦੇ ਹੀ ਹਾਂ। ਅਸੀਂ ਵੀ ਕਈ ਵਾਰ ਕੰਮ ਕਰਦੇ ਇੱਧਰ ਦੀ ਲੰਘੇ ਹਾਂ ਤੇ ਪਰ ਬੋਰਡ ਨਵੇਂ ਲੱਗੇ ਸੀ, ਹੁਣ ਪੜ੍ਹ ਕੇ ਪੂਰਾ ਚੱਲੇ ਆ ਜੀ। ਆਪਾਂ ਤੁਹਾਨੂੰ ਵਿਖਾਉਂਦੇ ਸਾਰੀ ਜਗ੍ਹਾ ਤੇ ਪਾਉਂਦੇ ਪਹਿਲਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਵੀਰੋ ਜਿੱਥੇ ਸਿੱਧਵਾਂ ਬੇਟ ਤੋਂ ਜੋ ਲੁਧਿਆਣਾ ਰੋਡ ਆ ਜੀ, ਕਿਸ਼ਨਪੁਰਾ ਸਿੱਧਵਾਂ ਬੇਟ ਲੁਧਿਆਣਾ ਰੋਡ ਆ ਜੀ ਜਿਹੜਾ, ਇਹ ਸਿੱਧਵਾਂ ਤੋਂ ਜੇਕਰ ਆਉਂਦੇ ਆ ਤਾਂ ਭੂੰਦੜੀ ਤੋਂ 2 ਕਿਲੋਮੀਟਰ ਤੇ ਹੈ ਜੀ। ਜੇਕਰ ਲੁਧਿਆਣਾ ਸਾਈਡ ਤੋਂ ਆਉਂਦੇ ਆ ਤਾਂ ਹੰਬੜਾ ਟੱਪ ਕੇ ਹੈ ਜੀ, ਕੋਈ ਬਣਨਾ ਜੀ ਭੂੰਦੜੀ ਤੋਂ ਪਿੱਛੇ ਆ 2 ਕਿਲੋਮੀਟਰ। ਤੇ ਇਹਦਾ ਨਾਂ ਜੀ ਆਲੀਵਾਲ ਯਾਦਗਾਰ। ਜਿਵੇਂ ਕਿ ਆਪਾਂ ਕਿਤਾਬਾਂ ਦੇ ਵਿੱਚ ਪਹਿਲਾਂ ਪੜ੍ਹਦੇ ਵੀ ਹੁੰਦੇ ਸੀ, ਮੈਨੂੰ ਸ਼ੱਕ ਆ ਵੀ 9ਵੀਂ ਤੋਂ 10ਵੀਂ ਦੀ ਸਮਾਜਿਕ ਦੀ ਕਿਤਾਬ ਦੇ ਵਿੱਚ ਵੀ ਆਉਂਦਾ ਹੁੰਦਾ ਸੀ ਵੀ ਸਿੱਖਾਂ ਦੀ ਪਹਿਲੀ ਲੜਾਈ ਆਲੀਵਾਲ ਵਿੱਚ ਹੋਈ ਹੈ, ਜੋ ਕਿ ਯਾਦਗਾਰ ਇੱਥੇ ਬਣੀ ਹੋਈ ਸਥਾਪਿਤ ਆ ਜੀ ਆਲੀਵਾਲ, ਜਿੱਥੇ ਕਿ ਅੰਗਰੇਜ਼ਾਂ ਦੇ ਨਾਲ ਆਪਣੇ ਸਿੱਖਾਂ ਨੇ ਪਹਿਲੀ ਲੜਾਈ ਜੰਗ ਹੋਈ ਹੈ ਜਿਹੜੀ, ਉਹਦੇ ਬਾਰੇ ਤੁਹਾਨੂੰ ਆਪਾਂ ਸਾਰੀ ਜਾਣਕਾਰੀ ਦੇਵਾਂਗੇ, ਦਿਖਾਉਂਦੇ ਆ ਜੀ ਤੁਹਾਨੂੰ, ਕਿਉਂਕਿ ਹੋ ਸਕਦਾ ਵੀ ਕਈ ਵੀਰ ਇੱਥੋਂ ਦੀ ਲੰਘਦੇ ਹੋਣ ਪਰ ਇਹ ਚੀਜ਼ ਦੇ ਬਾਰੇ ਪਤਾ ਕਿਸੇ ਨੂੰ ਵੀ ਨਾ ਹੋਵੇ। ਇਹ ਇੱਥੋਂ ਦੀ ਐਂਟਰੀ ਗੇਟ ਬਣਿਆ ਹੋਇਆ ਜੀ ਮੂਹਰੇ, ਜਾਣੀ ਇਹਨਾਂ ਦਾ ਬੰਦ ਕੀਤਾ ਹੋਇਆ ਵੀ ਕੋਈ ਮੋਟਰਸਾਈਕਲ ਗੱਡੀ ਅਗਾਂਹ ਨਾ ਜਾਵੇ, ਵਧੀਆ ਬਣਾਇਆ ਹੋਇਆ ਜੀ। ਤੇ ਕੈਮਰਾਮੈਨ ਆਪਣੇ ਦਵਿੰਦਰ ਸਿੰਘ ਕਪੂਰੇ ਵੀਡੀਓ ਬਣਾ ਰਹੇ ਆ ਤੇ ਅਸੀਂ, ਮੈਂ ਤੇ ਹਰਪ੍ਰੀਤ ਸਿੰਘ ਹੈਪੀ ਮੂਹਰੇ ਜਾ ਰਹੇ ਆ। ਤੇ ਇਹ ਜੀ ਦੂਜਾ ਆਪਣਾ ਇੱਥੇ ਇੱਕ ਡਿਊਟੀ ਬੰਦੇ ਦੀ ਲੱਗੀ ਹੋਈ ਆ ਪੱਕੀ, ਜਿਹੜਾ ਬੰਦਾ ਇੱਥੇ ਫੁੱਲ ਬੂਟੇ ਲਾਉਂਦਾ, ਸਾਂਭ ਸੰਭਾਲ ਕਰਦਾ ਇਹ ਜਗ੍ਹਾ ਦੀ, ਉਹਨੂੰ ਡਿਊਟੀ ਲੱਗੀ ਹੋਈ ਆ ਬਕਾਇਦਾ, ਉਹਨੂੰ ਤਨਖਾਹ ਮਿਲਦੀ ਆ। ਤੇ ਇੱਥੇ ਜਾਣੀ ਬਹੁਤ ਵਧੀਆ ਬਣਿਆ ਹੋਇਆ ਸਾਰਾ। ਇਹ ਪਤਾ ਨਹੀਂ ਆਪਾਂ ਪੂਰੀ ਜਾਣਕਾਰੀ ਦਾ ਤਾਂ ਇਹ ਵੀ ਇਹ ਪੰਜਾਬ ਸਰਕਾਰ ਦੇ ਅੰਡਰ ਆ ਜਾਂ ਸੈਂਟਰ ਸਰਕਾਰ ਦੇ ਅੰਡਰ ਆ ਜੀ। ਤੇ ਇਹਦੇ ਤੇ ਰੈਂਪ ਬਣਿਆ ਹੋਇਆ, ਜੇ ਕਿਸੇ ਨੇ ਵੀਲ ਚੇਅਰ ਵਗੈਰਾ ਤੇ ਜਾਣਾ ਤੇ ਉਹਦੇ ਵਾਸਤੇ ਰੈਂਪ ਬਣਿਆ, ਨਹੀਂ ਸਟੈਂਪ ਬਣੇ ਹੋਏ ਤੁਰਨ ਨੂੰ ਜੀ। ਆਹ ਵੇਖੋ ਜੀ ਆਲੀਵਾਲ ਯਾਦਗਾਰ, ਜਨਵਰੀ 1846, ਯਾਨੀ ਕਿ 178 ਸਾਲ ਪੁਰਾਣੀ ਯਾਦਗਾਰ ਆ ਜੀ ਇਹ। ਤੇ ਉਧਰੋਂ ਐਂਟਰੀ ਗੇਟ ਹੈ ਜੀ, ਇੱਧਰੋਂ ਆਪਣਾ ਜਾਣ ਵਾਸਤੇ ਰਸਤਾ ਬਣਿਆ ਹੋਇਆ ਜੀ। ਇਹ ਤੁਹਾਨੂੰ ਦੱਸਤਾ ਜੀ ਆਪਾਂ ਵੀ ਸਿੱਧਵਾਂ ਤੋਂ ਲੁਧਿਆਣਾ ਰੋਡ ਤੇ, ਸਿਰਫ ਰੋਡ ਤੋਂ 1 ਕਿਲੋਮੀਟਰ ਤੇ ਹੈ ਜੀ ਦੂਰੀ ਤੇ ਬਣਿਆ ਹੋਇਆ ਇਹ, ਜੋ ਕਿ ਆਲੀਵਾਲ ਯਾਦਗਾਰ ਮੂਹਰੇ ਗੇਟ ਤੇ ਲੱਗਾ ਹੈ। ਆਹ ਵੇਖੋ ਜੀ, ਅੰਗਰੇਜ਼ਾਂ ਨੇ ਆਪਣੇ ਸਿੱਖਾਂ ਦੇ ਨਾਲ ਪਹਿਲੀ ਜੰਗ ਇੱਥੇ ਲੜੀ ਤੇ ਆਪਣੇ ਸਿੱਖਾਂ ਨੇ ਜਿੱਤ ਪ੍ਰਾਪਤ ਕੀਤੀ। ਹਾਲਾਂਕਿ ਅੰਗਰੇਜ਼ ਬਹੁਤ ਗਿਣਤੀ 'ਚ ਸੀ ਪਰ ਸਿੱਖ ਬਹੁਤ ਘੱਟ ਗਿਣਤੀ ਸੀ, ਤਾਂ ਵੀ ਆਪਣੇ ਸਿੱਖਾਂ ਨੇ ਬਹੁਤ ਬਹਾਦਰੀ ਨਾਲ ਅੰਗਰੇਜ਼ਾਂ ਨਾਲ ਜੰਗ ਕਰਕੇ ਜੰਗ ਦੀ ਜਿੱਤ ਦੀ ਪ੍ਰਾਪਤੀ ਕੀਤੀ। ਜੋ ਇਹਨਾਂ ਨੇ ਝੰਡੇ ਲਾਏ ਨੇ, ਇਹ ਜਿਵੇਂ ਕੋਈ ਕੁਤਬ ਮੀਨਾਰ ਜਾਂ ਕੋਈ ਕਿਲ੍ਹਾ ਵਗੈਰਾ ਕਹਿ ਦਿੰਦੇ ਹਾਂ ਆਪਾਂ, ਉਹੀ ਇਹ ਚੀਜ਼ ਬਣੀ ਹੋਈ ਹੈ ਜੀ ਇੱਥੇ। ਇਹ ਜਿਹੜਾ ਬਾਈ ਇੱਥੇ ਰਹਿੰਦਾ ਵਾ, ਜਾਣੀ ਕਿ ਇੱਕ ਜੀ ਇਹ ਤਸਵੀਰ ਸਾਰੀ ਪੇਂਟਿੰਗ ਕੀਤੀ ਹੋਈ ਆ, ਉਹਦੇ ਦੱਸਣ ਮੁਤਾਬਕ ਵੀ ਇਹ ਪਹਿਲਾਂ ਕੋਈ ਜ਼ਿਆਦਾ 80-90 ਫੁੱਟ ਉੱਚੀ ਜਗ੍ਹਾ ਸੀ। ਫੇਰ ਇਹ ਹੁਣ ਇੰਨੀ ਪੁਰਾਣੀ ਹੋਣ ਕਰਕੇ ਇਹਦੀ ਹਾਲਤ ਖਸਤਾ ਹੋ ਗਈ ਸੀ, ਉੱਪਰੋਂ ਢਹਿ ਗਈ। ਫੇਰ ਵੀ ਇਹਦੀ ਜਾਣੀ ਵਧੀਆ ਇਹਦੀ ਸੰਭਾਈ ਕਰਕੇ ਉੱਪਰੋਂ ਇਹਨੂੰ ਪਲਾਸਟਰ ਕਰਕੇ ਉੱਪਰੋਂ ਬੰਦ ਕਰਕੇ ਯਾਦਗਾਰ ਦੀ ਤੌਰ ਤੇ ਸਾਂਭ ਕੇ ਰੱਖਿਆ ਗਿਆ ਹੋਇਆ ਜੀ। ਇਹਦਾ ਪੂਰਾ ਇੱਥੇ ਇਹਦਾ ਨਾਮ ਬਣਿਆ ਜੀ ਐਗਲੋ ਸਿੱਖ ਆਲੀਵਾਲ ਯਾਦਗਾਰ। ਤੇ ਇਹਦੇ ਤੇ ਚਾਰੇ ਪਾਸੇ ਚਾਰੇ ਭਾਸ਼ਾਵਾਂ ਦੇ ਨਾਲ ਲਿਖਿਆ ਹੋਇਆ ਜੀ, ਉਰਦੂ ਵਿੱਚ ਵੀ, ਹਿੰਦੀ ਵਿੱਚ ਵੀ, ਅੰਗਰੇਜ਼ੀ ਆਪਣਾ ਵਿੱਚ, ਅੰਗਰੇਜ਼ੀ ਵਿੱਚ ਵੀ, ਪੰਜਾਬੀ ਵਿੱਚ ਵੀ ਜੀ। ਤੇ ਇਹਦਾ ਮਤਲਬ ਕਿ ਆਪਣਾ ਪੂਰਾ ਵਧੀਆ ਇੱਥੇ ਬਣਿਆ ਹੋਇਆ ਜੀ। ਆਹ ਬੰਦਾ ਜਿਹੜਾ ਇਹਦਾ ਰਹਿਣ ਨੂੰ ਇਹਨੂੰ ਕਮਰਾ ਦਿੱਤਾ ਹੋਇਆ ਜੀ ਬਕਾਇਦਾ। ਇੱਥੇ ਇਹ ਆਪਦਾ ਚਾਹ ਪਾਣੀ ਰੋਟੀ ਬਣਾਉਂਦਾ ਵਾ ਤੇ ਇੱਥੇ ਇਹਦਾ ਰਹਿੰਦਾ, ਇਹਦਾ ਬੜਾ ਵਧੀਆ ਕਮਰਾ ਬਣਿਆ ਹੋਇਆ ਵਾ। ਇਹਨੂੰ ਤਨਖਾਹ ਮਿਲਦੀ, ਬਹੁਤ ਵਧੀਆ ਸਾਫ਼ ਸਫਾਈ, ਫੁੱਲ ਬੂਟੇ ਲੱਗੇ ਆ। ਜਿੰਨੇ ਵੀ ਭਰਾ ਆਪਣੇ ਇੱਧਰ ਦੀ ਕਿਤੇ ਲੰਘਣ ਤੇ ਇਹ ਜਗ੍ਹਾ ਜ਼ਰੂਰ ਵੇਖ ਕੇ ਜਾਇਓ ਵੀ ਜਿੱਥੇ ਆਪਣੇ ਸਿੱਖਾਂ ਨੇ ਅੰਗਰੇਜ਼ਾਂ ਦੇ ਨਾਲ ਪਹਿਲੀ ਜੰਗ ਇੱਥੇ ਲੜੀ ਸੀ ਜੀ। ਤੇ ਇੱਥੇ ਆਪਾਂ ਕੁਛ ਆਪਦੀਆਂ ਯਾਦਗਾਰ ਤਸਵੀਰਾਂ ਸਾਂਝੀਆਂ ਕੀਤੀਆਂ ਆਪਣੇ ਫੋਰਮੈਨਾਂ ਦੇ ਨਾਲ। ਤੇ ਆਹ ਜਗ੍ਹਾ ਜਿੱਥੇ ਜੰਗ ਦੀ ਉਹਨਾਂ ਨੇ ਯਾਦਗਾਰ, ਜਾਣੀ ਉਹ ਚੀਜ਼ ਤੋਂ ਤਾਜ਼ਾ ਕਰਦਾ ਦ੍ਰਿਸ਼ ਜੀ, ਜੋ ਕਿ ਪੇਂਟਿੰਗ ਬਣਾਈ ਹੋਈ ਹੈ ਇਹ। ਤੇ ਇਹ ਆਪਾਂ ਗੇਟ ਤੋਂ ਇੱਕ ਆ ਤੁਹਾਨੂੰ ਸ਼ਾਟ ਵਿਖਾਉਂਦੇ ਆ ਜੀ ਵੀ ਜਾਣੀ ਕਿ ਇਹ ਮਨਾਰ ਬਣਿਆ ਹੋਇਆ ਵਾ ਜਿਹੜਾ, ਇਹ ਪਹਿਲਾਂ ਕਹਿੰਦੇ ਬਹੁਤ ਉੱਚਾ ਸੀ, ਪਰ ਇਹ ਹਾਲਤ ਖਸਤਾ ਹੋਣ ਕਰਕੇ, ਕਿਉਂਕਿ ਸਮਾਂ ਬਹੁਤ ਹੋ ਗਿਆ ਜੀ, 178 ਸਾਲ ਪੁਰਾਣੀ ਜਗ੍ਹਾ ਜੀ ਇਹ। ਤੇ ਆਹ ਜਿਹੜਾ ਮੈਂ ਤੁਹਾਨੂੰ ਗੇਟ ਵਿਖਾ ਰਿਹਾ ਜੀ, ਇਹ ਰੋਡ ਤੋਂ ਸਿਰਫ 1 ਕਿਲੋਮੀਟਰ ਤੇ ਆ ਜੀ। ਸੜਕ ਸਿੱਧੀ ਇਸ ਜਗ੍ਹਾ ਨੂੰ ਆਉਂਦੀ ਹੈ ਜੀ ਰੋਡ ਤੋਂ। ਕਿਸੇ ਵੀ ਵੀਰ ਭਰਾ ਨੇ ਇਹ ਜਗ੍ਹਾ ਮਤਲਬ ਕਿ ਲੰਘਦਿਆਂ ਨੇ ਵੇਖਣੀ ਹੋਈ ਤਾਂ ਜ਼ਰੂਰ ਤੁਸੀਂ ਇੱਥੋਂ ਆ ਕੇ 1 ਕਿਲੋਮੀਟਰ ਆਲੀਵਾਲ ਯਾਦਗਾਰ
ਆਲੀਵਾਲ ਯਾਦਗਾਰ ਲਿਖਿਆ ਹੋਇਆ ਜੀ ਉੱਤੇ। ਬਾਕੀ ਸਾਡੇ ਵੱਲੋਂ ਵਿਖਾਈ ਹੋਈ ਵੀਡੀਓ, ਪੁਰਾਣੀ ਪੁਰਾਣੀ ਇਮਾਰਤ ਦੀ ਦਿੱਤੀ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਕੇ ਦੱਸਿਓ ਜੀ। ਬਾਕੀ ਜਿੰਨੇ ਵੀ ਭਰਾ ਆਪਣੇ ਵੀਡੀਓ ਵੇਖਦੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ